ਹੋਰ ਅਸੀਂ ਕੀ ਕਰਨੇ ਦੱਸੋ? ਇਹ ਤੁਹਾਨੂੰ ਤਾਂ ਕਿਹਾ ਉਸ ਗੱਡੀ ਨੂੰ ਫੋਨ ਕਰਦਾ ਵਾ। ਇਦਾਂ ਹੁਣ ਕਿਹਦੇ ਫਰਕ ਨਹੀਂ ਮਿਲੀ।
ਐਡਾ ਪੱਟੀ ਆਪਣਾ ਸ਼ਹਿਰ ਵੱਡਾ ਵਾ ਤੇ ਇਹਦੇ ਵਿੱਚ ਐਂਬੂਲੈਂਸ ਨਾ ਹੋਵੇ ਤੇ ਕੀ ਹੋਵੇ?
ਐਂਬੂਲੈਂਸ ਖਲੋਤੀ ਆ ਗਈ, ਐਂਬੂਲੈਂਸ ਐਂਬੂਲੈਂਸ ਆ ਗਈ ਆ।
ਹਾਂਜੀ, ਤੇ ਫਿਰ ਇਹਨੂੰ
ਪ੍ਰਧਾਨ ਗੱਲ ਕਰਦੇ ਆ, ਪ੍ਰਧਾਨ ਕਰਦੇ, ਉਹਨਾਂ ਨੇ ਕਰਨਾ, ਉਹਨਾਂ ਨੇ ਜਦੋਂ ਮੁੜ ਕੇ ਕਰ ਲੈਂਦੇ।
ਵਾਰਦਾਤ ਹੋਈ ਬਹੁ।
ਸਰ, ਵਾਰਦਾਤ ਇਹ ਆ ਵੀ ਸਿਕਿਉਰਿਟੀ ਗਾਰਡ ਹੀ ਸਰ, ਸਿਕਿਉਰਿਟੀ ਗਾਰਡ ਹੀ ਸਰ। ਇਹਨੂੰ ਮੁੰਡੇ ਨੇ ਗੱਡੀ ਲਾਉਣ ਦਾ, ਇਹਨੂੰ ਮੂੰਗਫਲੀ ਲੈਣ ਘੱਲਿਆ ਏ।
ਸਾਡੇ ਸਾਨੂੰ ਪਤਾ, ਸਾਨੂੰ ਟਾਈਮ ਜ਼ਿਆਦਾ ਹੋ ਜਾਣਾ ਤੇ ਅਸੀਂ ਇਹਨੂੰ ਬਾਜ਼ਾਰ ਘੱਲਿਆ ਮੂੰਗਫਲੀ ਲੈਣ। ਪਰ ਸਾਡੀ ਉਹ ਮੁਲਾਜ਼ਮ ਨਾਲ ਕੋਈ ਲੜਾਈ ਨਹੀਂ, ਨਾ ਹੀ ਤੋੜਾ ਲਾਉਣ ਦੇ ਚੱਕਰ 'ਚ ਤੇ ਨਾ ਹੀ ਕਣਕ ਚੁੱਕਣ ਦੇ ਚੱਕਰ 'ਚ।
ਉਹਦੇ ਨਾਲ ਨੀ ਲੜਾਈ।
ਇਹਨੂੰ ਘੱਲਿਆ ਵੀਰ ਨੂੰ ਬਾਜ਼ਾਰ ਮੂੰਗਫਲੀ ਲੈਣ। ਸਾਡਾ ਕੋਈ ਉਹਦੇ ਨਾਲ ਰੌਲਾ ਨਹੀਂ ਆ। ਸਾਨੂੰ ਇੰਨਾ ਵੀ ਨਹੀਂ ਪਤਾ ਉਹ ਲੜਿਆ ਕਿੰਨਾ ਨਾਲ ਤੇ ਕਿੰਨਾ ਦੇ ਮਗਰ ਗੋਲੀਆਂ ਚਲਾਉਂਦੇ ਆ। ਇਹਦੇ ਵੱਜੀ ਆ ਤੇ ਫਾੜਕ ਤੋਂ ਆਣ ਕੇ ਗੋਲੀ।
ਫਾਟਕ ਦੇ ਗਾਰਡ ਦੇ ਬੰਨੋਂ ਗੋਲੀ ਵੱਜੀ ਸਰ।
ਇਹ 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 ਉਹ ਇਹ- ਇਹ- ਇਹਦੇ ਕੰਮ ਤੋਂ
ਸਰ
ਸਰ, ਇਹਦੇ ਕੋਈ ਮਤਲਬ ਰੋਡ ਤੇ ਆ, ਰੋਡ ਤੇ ਤੇ ਹੁਣ ਤੁਹਾਨੂੰ ਪਤਾ ਕਿਸੇ ਤੇ ਵੀ ਵੱਜ ਸਕਦੀ ਹੈ, ਚਲਾਉਣ ਹੀ ਦਿਆ।
ਸਰ ਭੱਜ ਕੇ ਸਾਈਡ ਤੇ ਹੋਇਆ।
ਮਾਰੀ ਇਹਦੇ ਇਹਦੇ ਵਿੱਚ ਮਾਰੀ ਕਿ
ਹੋਰ ਕਿਸੇ ਦੇ ਮਾਰਨ
ਉਹ ਚਲਾਉਣ ਮਤਲਬ ਹਵਾਈ ਫਾਇਰ ਉਹਨੇ ਕੀਤੇ ਆ ਤੇ ਹੁਣ ਹਵਾਈ ਫਾਇਰ ਵੱਜਣਾ ਤੇ ਹੈ ਹੀ ਆ ਕਿਸੇ ਦੇ ਇੰਨੀ ਚ।
ਨਹੀਂ, ਸਿੱਧੇ ਚਲਾਏ ਕਿ?
ਸਿੱਧੇ ਚਲਾਏ ਸਰ, ਸਿੱਧੇ ਚਲਾਏ ਆ।
ਤੇ ਹਵਾਈ 'ਚ ਫਰਕ ਹੁੰਦਾ ਵੀਰੇ।
ਸਿੱਧੇ ਚਲਾਏ ਸਰ।
ਓਏ ਹੋਏ ਸਰ, ਦੋ ਦੋ ਤਿੰਨ ਉਹਨੇ ਹਵਾਈ ਫਾਇਰ ਕੀਤੇ ਆ।
ਉਹ ਸ਼ੈਲਰ ਦਾ ਸਿਕਿਉਰਿਟੀ ਗਾਰਡ ਸੀ?
ਨਹੀਂ ਸਰ, ਦਾ ਸਟੇਸ਼ਨ ਤੇ ਆਉਂਦੇ ਆ, ਫ- ਫੌਜੀ ਆ।
ਭਰਾਉਣ।
ਮੁਲਾਜ਼ਮ ਬੰਦਾ ਵਾ, ਸਟੇਸ਼ਨ ਤੇ ਆਉਂਦੇ ਆ। ਇਹ ਇਹਨਾਂ ਦੀ ਸ਼ਾਇਦ ਦਿਹਾ- ਹਜ਼ਾਰ ਕੁ ਰੁਪਈਆ ਦਿਹਾੜੀ ਇੱਕ ਇੱਕ ਸਪੈਸ਼ਲ ਦੀ ਤੇ ਇਦਾਂ।